ਮੁਕਤਸਰ ਸਾਹਿਬ ਦੇ ਵਿੱਚ ਮਾਘੀ ਕਾਨਫਰੰਸ ਦੌਰਾਨ ਅੱਜ ਖਾਸੇ ਭਾਸ਼ਣ ਦਿੱਤੇ ਗਏ ਨੇ ਔਰ ਉਹਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ, ਡਾਕਟਰ ਦਲਜੀਤ ਸਿੰਘ ਚੀਮਾ ਦਾ ਭਾਸ਼ਣ ਜਿਹੜਾ ਹੈ ਬਹੁਤ ਮਹੱਤਵਪੂਰਨ ਰਿਹਾ। ਇਹਨਾਂ ਦੋਵਾਂ ਭਾਸ਼ਣਾਂ ਨੂੰ ਸੁਣਨ ਤੋਂ ਬਾਅਦ ਬਹੁਤ ਕੁਝ ਸੋਚਿਆ, ਸਮਝਿਆ, ਵਿਚਾਰਿਆ ਜਾ ਸਕਦਾ ਔਰ ਉਸੇ ਚੀਜ਼ ਵਾਸਤੇ ਮੇਰੇ ਨਾਲ ਅੱਜ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਅੱਜ ਦੇ ਭਾਸ਼ਣ ਦੀ ਗੱਲ ਕਰੀਏ, ਸੁਖਬੀਰ ਸਿੰਘ ਬਾਦਲ ਤੋਂ ਸ਼ੁਰੂ ਕਰਦੇ ਹਾਂ। ਪਹਿਲੀ ਗੱਲ ਤਾਂ ਸੁਖਬੀਰ ਸਿੰਘ ਬਾਦਲ ਨੇ ਦੁਬਾਰਾ ਮਾਫੀ ਮੰਗ ਲਈ ਹੈ, ਕਿਹਾ ਕਿ ਮੇਰੇ ਤੋਂ ਜਾਂ ਮੇਰੇ ਪਿਤਾ ਤੋਂ ਜੋ ਕੁਝ ਹੋਇਆ ਮੈਂ ਝੋਲੀ ਪਾਉਂਦਾ ਆ। ਦੂਸਰੀ ਗੱਲ, ਸੰਬੋਧਨ ਜਿਹੜਾ ਕੀਤਾ ਸੀ ਉਹ ਐਂ ਪ੍ਰਤੀਤ ਹੁੰਦਾ ਕਿ ਜਿਵੇਂ ਸੁਖਬੀਰ ਸਿੰਘ ਬਾਦਲ ਬਤੌਰ ਪ੍ਰਧਾਨ ਸੰਬੋਧਨ ਕਰਦੇ ਪਏ, ਹਾਲਾਂਕਿ ਉਹ ਇੱਕ ਨੁਮਾਇੰਦੇ ਨੇ ਪਾਰਟੀ ਦੇ ਅਜੇ ਤੱਕ, ਔਰ ਉਸ ਤੋਂ ਅਲੱਗਾ ਬਹੁਤ ਗੱਲਾਂ ਕੀਤੀਆਂ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਇਸ ਭਾਸ਼ਣ?
ਦੇਖੋ ਸਾਹਿਬ ਸਿੰਘ ਜੀ, ਸਭ ਤੋਂ ਵੱਡੀ ਗੱਲ ਇਹ ਹੈ ਕਿ ਮੈਂ ਤਾਂ ਇਹ ਸਮਝਦਾ ਪਿਆ ਬਈ ਇਹ ਸੁਖਬੀਰ ਸਿੰਘ ਬਾਦਲ ਨੂੰ ਬਾਰ-ਬਾਰ ਮਾਫੀ ਮੰਗਣੀ ਕਿਉਂ ਪੈ ਰਹੀ ਹੈ। ਜਦੋਂ ਤੁਸੀਂ ਸਵਾਲ ਕਰ ਰਹੇ ਸੀ ਤਾਂ ਮੈਂ ਇਹੀ ਸੋਚ ਰਿਹਾ ਸੀ ਬਈ ਬਾਰ-ਬਾਰ ਇਹ ਮਾਫੀ ਮੰਗਦੇ ਕਿਉਂ, ਕਿੰਨਵੀਂ ਵਾਰੀ ਮਾਫੀ ਮੰਗ ਚੁੱਕੇ ਆ। ਇਹਦਾ ਮਤਲਬ ਕਿਤੇ ਨਾ ਕਿਤੇ ਲੋਕਾਂ ਦੇ ਦਿਲਾਂ ਦੇ ਵਿੱਚ ਹਜੇ ਇਹ ਉਤਰੇ ਨਹੀਂ ਹੈਗੇ, ਭਾਵੇਂ ਧਾਰਮਿਕ ਸਜ਼ਾ ਪੂਰੀ ਹੋ ਚੁੱਕੀ ਹੈ, ਉਹਦਾ ਇਹਨਾਂ ਨੇ ਅਰਦਾਸ ਕਰਾ ਲਈ ਹੋਈ ਹੈ, ਉਸ ਤੋਂ ਬਾਅਦ ਵੀ ਇਹ ਆ ਕੇ ਮਾਫੀ ਮੰਗ ਰਹੇ ਨੇ। ਇਸ ਦਾ ਮਤਲਬ ਲੋਕ ਹਜੇ ਇਹਨਾਂ 'ਤੇ ਵਿਸ਼ਵਾਸ ਨਹੀਂ ਕਰ ਰਹੇ। ਅਤੇ ਲੋਕ ਕਾਰਨ ਪਤਾ ਕੀ ਆ? ਕਾਰਨ ਦੇਖੋ ਇਹ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ, ਮੈਂ ਮੰਨਦਾ ਵਾਂ ਕਿ ਉਹਨਾਂ ਨੇ ਬੇਅਦਬੀਆਂ ਨਹੀਂ ਕਰਾਈਆਂ ਹੋਣਗੀਆਂ। ਨਿੱਜੀ ਤੌਰ 'ਤੇ ਕੋਈ ਵੀ ਗੁਰਸਿੱਖ ਜਾਂ ਸੱਚਾ ਸਿੱਖ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਕਰਾ ਸਕਦਾ, ਮੇਰਾ ਮਨ ਵੀ ਇਹੀ ਕਹਿੰਦਾ। ਲੇਕਿਨ ਗੱਲ ਇਹ ਹੈ ਕਿ ਉਸ ਤੋਂ ਬਾਅਦ ਵੀ ਜਿਹੜੀਆਂ ਘਟਨਾਵਾਂ ਲਗਾਤਾਰ ਹੋ ਰਹੀਆਂ, ਇੱਕ ਕਦਮ ਅੱਗੇ ਜਾਂਦੇ, ਇੱਕ ਕਦਮ ਪਿੱਛੇ ਆਉਂਦੇ ਆ, ਦੋ ਕਦਮ ਅੱਗੇ ਚੱਲਦੇ ਫਿਰ ਦੋ ਪਿੱਛੇ ਆ ਜਾਂਦੇ ਆ। ਕੋਈ ਇਹਨਾਂ ਦਾ ਸਟੇਬਲ ਡਿਸੀਜਨ ਜਿਹੜਾ ਨਾ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਪੰਥ ਦੇ ਪ੍ਰਤੀ ਕੋਈ ਪੱਕੀ ਜਿਹੜੀ ਸੋਚ ਹੈ ਜਾਂ ਸਿੱਧੀ ਜਿਹੀ ਗੱਲ ਹੈ, ਉਹ ਨਹੀਂ ਹੋ ਪਾ ਰਹੀ ਹੈਗੀ। ਲੋਕਾਂ ਦੇ ਮਨਾਂ ਦੇ ਵਿੱਚ ਇਹੀ ਆ ਰਿਹਾ ਬਈ ਯਾਰ ਇਹ ਦੋ ਕਦਮ ਅੱਗੇ ਚੱਲ ਕੇ ਦੋ ਕਦਮ ਪਿੱਛੇ ਵੱਧ ਜਾਂਦੇ, ਫਿਰ ਮਾਫੀ ਮੰਗਣ ਲੱਗ ਪੈਂਦੇ, ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜਿਹੜੇ ਹੁਕਮਾਂ ਦੀ ਹੈ ਇਨ ਬਿਨ ਪਾਲਣਾ ਨਹੀਂ ਕਰਦੇ। ਹੁਣ ਤਾਂ ਯਾਰ ਮੈਨੂੰ ਤਾਂ ਇਹ ਲੱਗਿਆ ਸੀ 2 ਦਸੰਬਰ ਨੂੰ ਜਿਵੇਂ ਸਮੁੱਚੀ ਲੀਡਰਸ਼ਿਪ ਖੜ੍ਹੀ ਸੀਗੀ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਜ਼ਾ ਦਿੱਤੀ, ਉਸ ਤੋਂ ਬਾਅਦ ਦੀਆਂ ਘਟਨਾਵਾਂ ਮੈਂ ਤੁਹਾਨੂੰ ਦੱਸਾਂ, ਫਿਰ ਤੁਹਾਨੂੰ ਲੱਗੇਗਾ ਵੀ ਅੱਗੇ ਵੀ ਗਏ ਅਤੇ ਪਿੱਛੇ ਵੀ ਗਏ। ਦੇਖੋ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੁਸੀਂ 3 ਦਿਨਾਂ ਦੇ ਵਿੱਚ ਵਿੱਚ ਅਸਤੀਫੇ ਮਨਜ਼ੂਰ ਕਰੋ। ਅਸਤੀਫਾ ਮਨਜ਼ੂਰ ਹੀ ਨਹੀਂ ਕੀਤਾ, ਅਸਤੀਫਾ ਕਿੰਨੇ ਤਰਕ ਵਿਤਰਕ ਤੋਂ ਬਾਅਦ ਹੁਣ ਮਨਜ਼ੂਰ ਕੀਤਾ,
ਜਦੋਂ ਸੁਖਬੀਰ ਬਾਦਲ ਦੀ ਪੂਰੀ ਹੋ ਗਈ।
ਠੀਕ ਹੈ ਨਾ, ਉਦੋਂ ਮਨਜ਼ੂਰ ਕੀਤਾ। ਫਿਰ ਉਹ ਵੀ ਜਿਹੜੇ ਮਨਜ਼ੂਰ ਕੀਤੇ ਆ ਉਹਨਾਂ ਦੇ ਵਿੱਚ ਹਜੇ ਜਿਵੇਂ ਮੰਨ ਲਓ ਐਨ ਕੇ ਸ਼ਰਮੇ ਦਾ, ਅਨਿਲ ਜੋਸ਼ੀ ਦਾ, ਹੋਰ ਅਸਤੀਫੇ ਵੀ ਹੈਗੇ, ਉਹ ਜਿਹੜੇ ਆ ਉਹਨਾਂ ਨੂੰ ਉਹਨਾਂ ਨੇ ਮਨਜ਼ੂਰ ਨਹੀਂ ਕੀਤਾ ਹਜੇ ਤੱਕ।
ਇੱਥੇ ਮੈਂ ਤੁਹਾਨੂੰ ਕੱਟਣਾ ਚਾਹੁੰਦਾ, ਐਨ ਕੇ ਸ਼ਰਮਾ ਅੱਜ ਭਾਸ਼ਣ ਦੇ ਰਹੇ ਸੀ, ਹਾਲਾਂਕਿ ਉਹ ਕਹਿ ਚੁੱਕੇ ਆ ਕਿ ਮੈਂ ਅਕਾਲੀ ਦਲ ਦਾ ਹਿੱਸਾ ਨਹੀਂ ਆ।
ਹੁਣ ਮੈਂ ਇਹੀ ਤਾਂ ਕਿਹਾ, ਇੱਕ ਕਦਮ ਅੱਗੇ ਤੇ ਇੱਕ ਕਦਮ ਪਿੱਛੇ, ਕਦੀ ਅੱਗੇ ਵੱਧ ਜਾਂਦੇ ਕਦੀ ਪਿੱਛੇ ਆ ਜਾਂਦੇ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਕੋਈ ਕਨਫਿਊਜ਼ ਹੀ ਹੋਏ ਪਏ ਨਾ, ਨਾਲ ਆਪ ਵੀ ਕਨਫਿਊਜ਼ ਹੋਏ ਪਏ, ਨਾਲ ਸਾਰੀ ਜਨਤਾ ਨੂੰ ਵੀ। ਫਿਰ ਉਸ ਤੋਂ ਬਾਅਦ ਆ ਗਿਆ ਜੀ ਉਹਨਾਂ ਨੂੰ 3 ਦਿਨ ਦੀ ਮੋਹਲਤ ਦੀ ਜਗ੍ਹਾ ਉਹ ਕਹਿੰਦੇ ਜੀ 20 ਦਿਨ ਦੀ ਮੋਹਲਤ ਦੇ ਦਿੱਤੀ। ਪੰਜ ਸਿੰਘ ਸਾਹਿਬਾਨ ਦਾ ਫੈਸਲਾ, 20 ਦਿਨ ਦੀ ਮੋਹਲਤ ਹਜੇ ਤੱਕ ਨਹੀਂ ਮੈਨੂੰ ਸਮਝ ਆਈ ਕਿਹਨੇ ਦਿੱਤੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਦਿੱਤੀ ਹੁੰਦੀ ਤੇ ਉਹ ਬਕਾਇਦਾ ਨਸ਼ਰ ਹੁੰਦੀ, ਪੰਜ ਸਿੰਘ ਸਾਹਿਬਾਨ ਦੀ ਬੈਠਕ ਹੁੰਦੀ, ਹਜੇ ਉਹ ਨਹੀਂ ਹੋਈ। ਇਹਨਾਂ ਨੇ ਆਪ ਹੀ ਆ ਕੇ ਇਹਨਾਂ ਨੇ ਰੌਲਾ ਪਾ ਲਿਆ ਜੀ ਸਾਨੂੰ 20 ਦਿਨ ਦੀ ਮੋਹਲਤ ਮਿਲ ਗਈ। ਫਿਰ 20 ਦਿਨ ਦੀ ਮੋਹਲਤ ਦੇ ਉੱਤੇ ਬੜਾ ਲੰਬਾ ਚੌੜਾ ਚਰਚਾ ਹੋਈ, ਫਿਰ ਅੱਗੇ ਦੌੜੇ, ਫਿਰ ਪਿੱਛੇ ਆ ਗਏ, ਫਿਰ ਪਿੱਛੇ ਆ ਗਏ, ਆ ਗਏ ਜੀ ਨਹੀਂ ਜੀ ਦੁਬਾਰਾ ਚਲੇ ਗਏ ਜੀ ਸਾਨੂੰ ਜੀ ਹੁਣ ਉਹਨਾਂ ਨੂੰ ਅਸੀਂ ਦੱਸ ਕੇ ਆਏ ਸੰਵਿਧਾਨ ਦੇ ਹਿਸਾਬ ਨਾਲ ਸ਼੍ਰੀ ਜਿਹੜਾ ਵਾ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਹੁੰਦਾ ਜੇ ਜੀ ਅਸੀਂ। ਫਿਰ ਉਹਨਾਂ ਨੇ ਕਿਹਾ ਜੀ ਕਮੇਟੀ ਦੀ ਇੰਨ ਬਿੰਨ ਪਾਲਣਾ ਕਰ ਲਓ। ਇਹ ਕਹਿੰਦੇ ਜੀ ਇਹਨਾਂ ਨੇ ਮੁੜ ਕੇ ਜੀ ਉਹ ਕਮੇਟੀ ਨੂੰ ਭੰਗ ਕਰਕੇ ਇਹਨਾਂ ਨੇ ਆਪਣਾ ਜਿਹੜਾ ਗੁਲਜ਼ਾਰ ਸਿੰਘ ਰਾਣੀਕੇ ਨੂੰ ਉਹਦਾ ਚੀਫ ਲਾ ਦਿੱਤਾ ਬਈ ਤੁਸੀਂ ਮੈਂਬਰਸ਼ਿਪ ਸਾਰੀ ਨੂੰ ਤੁਸੀਂ ਦੇਖੋ ਚੁਣਾਵ ਪ੍ਰਕਿਰਿਆ ਨੂੰ। ਫਿਰ ਹੁਣ ਇਸ ਤੋਂ ਬਾਅਦ ਵੀ ਦੇਖੋ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਿਹੜੀ ਜਾਂਚ ਹੈ SGPC order ਕਰਦੀ ਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿੰਦੇ ਵੀ ਇਹਨਾਂ ਨੂੰ ਅਧਿਕਾਰ ਹੀ ਹੈ ਨਹੀਂਗਾ, ਇਹ ਅਧਿਕਾਰ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੈ। ਉਹ ਤੋਂ ਵੀ ਜਿਹੜਾ ਵਾ ਕਰਕੇ ਉਹ ਫਿਰ ਉੱਧਰ ਆ ਗਏ। ਫਿਰ ਉਹ ਕਹਿੰਦੇ ਜੀ ਉਹ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਇੰਨੇ ਦਿਨਾਂ 'ਚ ਜਾਂਚ ਦਿਓ, ਮੁੜ ਕੇ ਫਿਰ ਉਹਨਾਂ ਨੂੰ ਸਸਪੈਂਡ ਕਰਕੇ ਇੱਕ ਮਹੀਨਾ ਵਧਾ ਦਿੱਤਾ ਜਾਂਦਾ। ਮਤਲਬ ਇਹ ਸਾਰੀਆਂ ਕਨਫਿਊਜ਼ ਚੀਜ਼ਾਂ ਨਾ, ਕਦੀ ਅੱਗੇ ਕਦੀ ਪਿੱਛੇ, ਕਦੀ ਅੱਗੇ ਕਦੀ ਪਿੱਛੇ। ਅਤੇ ਹੁਣ ਮੈਨੂੰ ਇਹ ਦੱਸੋ, ਕਦੀ ਕਹਿੰਦੇ ਜੀ ਨਰੈਣ ਸਿੰਘ ਚੌੜਾ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੀ ਹੈ ਜੀ ਇਹਨੂੰ ਸਿੱਖ ਪੰਥ 'ਚੋਂ ਛੇਕ ਦਿਓ, ਫਿਰ ਆ ਜਾਂਦਾ ਨਹੀਂ ਜੀ ਇਹ ਪ੍ਰਸਤਾਵ ਵਾਪਸ ਲਿੱਤਾ ਜਾਂਦਾ। ਮਤਲਬ ਇਹ 2 ਦਸੰਬਰ ਤੋਂ ਬਾਅਦ ਅੱਜ ਤਰੀਕ ਹੋਈ ਹੈ 14 ਜਨਵਰੀ। ਇਹ ਮੈਂ ਤੁਹਾਨੂੰ ਸਿਰਫ ਤੇ ਸਿਰਫ ਇਹ 40 ਦਿਨ ਦੇ ਵਾਕਿਆ ਦੱਸਦਾ ਮੈਂ, 40 ਦਿਨਾਂ 'ਚ ਕਿਹੜੇ ਡਿਸੀਜਨ ਅੱਗੇ ਜਾ ਕੇ ਪਿੱਛੇ ਹੋਏ ਆ, ਠੀਕ ਹੈ ਨਾ। ਅਤੇ ਉਹ ਹੁਣ ਇਹ ਦੱਸੋ ਬਈ ਕਿ ਕਿੱਥੇ ਖੜ੍ਹਾ ਰਹੂਗਾ? ਇਹਦਾ ਮਤਲਬ ਕੋਈ ਤੁਹਾਡਾ ਪੱਕਾ ਕੋਈ ਫੈਸਲਾ ਹੀ ਨਹੀਂ ਹੋ ਪਾ ਰਿਹਾ, ਕੋਈ ਤੁਹਾਡੀ ਗੱਲਬਾਤ ਸਿਰੇ ਹੀ ਨਹੀਂ ਚੜ੍ਹ ਰਹੀ, ਤੁਸੀਂ ਕੁਛ ਕਹਿੰਦੇ ਕੁਛ ਹੋ, ਕਰਦੇ ਕੁਛ ਹੋ। ਕਦੀ ਅਸੀਂ ਇਨ ਬਿਨ ਪਾਲਣਾ ਕਰ ਰਹੇ ਹਾਂ, ਅੱਜ ਵੀ ਉਹਨਾਂ ਨੇ ਕਿਹਾ ਜੀ ਅਸੀਂ ਸਾਰੇ ਹੁਕਮ ਪਾਲਣਾ ਕਰ ਰਹੇ। ਮੈਂ ਤਾਂ ਕਹਿੰਦਾ ਜੀ ਦੱਸੋ ਜੇ ਕਰ ਲਏ ਤਾਂ ਉਹ ਜਿਹੜੇ ਅੱਜ ਮਨਪ੍ਰੀਤ ਇਆਲੀ, ਸੰਤਾ ਸਿੰਘ ਉਮੈਦਪੁਰੀ, ਗੁਰਪ੍ਰਤਾਪ ਸਿੰਘ ਵਡਾਲਾ, ਉਹ ਕਮੇਟੀ ਬਣੀ, ਉਹ ਕਮੇਟੀ ਕਿੱਥੇ ਆ? ਉਹ ਨਾਮ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਅਨਾਉਂਸ ਕੀਤੇ ਆ ਨਾ, ਉਹਨਾਂ ਨੇ ਘੋਸ਼ਣਾ ਕੀਤੀ ਹੈ ਉਹ ਨਾਮਾਂ ਦੀ, ਉਹਨਾਂ ਨੇ ਕਮੇਟੀ ਬਣਾਈ ਹੈ। ਉਹ ਕਿੱਥੇ ਹੈ ਕਮੇਟੀ? ਹੈ ਹੀ ਨਹੀਂ ਕਮੇਟੀ, ਦਿਖਦੀ ਨਹੀਂ। ਫਿਰ ਕਹਿੰਦੇ ਜੀ ਅਸੀਂ ਇਨ ਬਿਨ ਪਾਲਣਾ ਕਰ ਰਹੇ ਹਾਂ। ਸੋ ਇਹਦਾ ਸਾਲਾ ਭੰਬਲ ਭੂਸਾ ਜਿਹਾ ਪੈ ਗਿਆ ਹੋਇਆ, ਔਰ ਜਿੰਨਾ ਇਹ ਖਿਲਾਰਾ ਹੋਰ ਪਈ ਜਾ ਰਿਹਾ, ਮੈਨੂੰ ਇਹ ਲੱਗਦਾ ਇਹਨੂੰ ਸਮੇਟਣਾ ਬਹੁਤ ਜ਼ਿਆਦਾ ਔਖਾ ਹੋ ਜਾਣਾ।
ਇਹਦੇ ਬਾਰੇ ਵੀ ਗੱਲ ਕਰਦੇ ਡਾਕਟਰ ਸਾਹਿਬ, ਪਰ ਇਹਦੇ ਵਿੱਚ ਨਾ ਇੱਕ ਚੀਜ਼ ਅਬਜ਼ਰਵ ਕੀਤੀ ਗਈ ਸੁਖਬੀਰ ਸਿੰਘ ਬਾਦਲ ਦੇ ਬਿਆਨ ਦੇ ਵਿੱਚ, ਉਹ ਹਾੜੇ ਕੱਢਦੇ ਨਜ਼ਰ ਆਏ ਕਿ ਭਾਈ ਹੁਣ ਤਾਂ ਵੋਟਾਂ ਪਾ ਦਿਓ, ਹੁਣ ਤਾਂ ਸਾਡੀ ਬਾਂਹ ਫੜ ਲਓ, ਹੁਣ ਤਾਂ ਮਤਲਬ ਕਹਿੰਦੇ ਟੁੱਟੀ ਗੰਢੀ ਸੀ ਉਰੇ ਅੱਜ ਦੀ ਤਰੀਕ ਨੂੰ ਤੇ ਇੱਥੇ ਅਸੀਂ ਵੀ ਟੁੱਟੀ ਗੰਢ ਲਈਏ। ਮਤਲਬ ਇੰਨੇ ਜ਼ਿਆਦਾ ਉਹ ਭੈ ਭੀਤ ਨੇ ਨਵੀਂ ਪਾਰਟੀ ਖੜ੍ਹੀ ਹੋਣ ਤੇ, ਜਾਂ ਕਹਿ ਦਈਏ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਮ ਤੋਂ, ਕਿ ਹੁਣ ਹਾੜੇ ਕੱਢਣ ਦੀ ਨੌਬਤ ਆ ਗਈ ਹੈ।
ਦੇਖੋ ਯਾਰ, ਜਿਹੜਾ 2024 ਦੀਆਂ ਹੁਣ ਚੋਣਾਂ ਗਈਆਂ ਲੋਕ ਸਭਾ ਦੀਆਂ, ਅਕਾਲੀ ਦਲ ਕੇਵਲ 13% ਵੋਟਾਂ ਤੇ ਆ ਗਿਆ। ਉਹ ਵੀ ਇੱਕ ਸੀਟ ਜਿੱਤੀ ਹੈ ਬੀਬੀ ਹਰਸਿਮਰਤ ਕੌਰ ਬਾਦਲ ਦੀ। ਜੇ ਉਹਦੀ ਵੋਟ ਪਰਸੈਂਟੇਜ ਵੀ ਕੱਢ ਦਈਏ, 6, 7, 8% ਤੇ ਆ ਗਿਆ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦਿਖਦਾ ਵੀ ਪਿਆ ਬਈ 8% ਵੋਟਾਂ ਦੇ ਆਸ-ਪਾਸ ਅਸੀਂ ਘੁੰਮਣ ਡਏ ਹਾਂ, ਅਸੀਂ ਕਰਾਂਗੇ ਕੀ? ਤੇ ਉਹਨਾਂ ਕੋਲ ਉਹਨਾਂ ਤੇ ਵਿਸ਼ਵਾਸ ਕਿਹਨੇ ਕਰਨਾ? ਮੈਨੂੰ ਦੱਸੋ, ਵਿਸ਼ਵਾਸ ਕਿਹਨੇ ਕਰਨਾ? ਮੈਂ ਤਾਂ ਅੱਜ ਵੀ ਕਹਿਣਾ ਬਈ ਯਾਰ, ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜਿਵੇਂ ਕਹਿ ਰਹੇ ਸੀ ਜਾਂ ਹੋਰ ਕਹਿ ਰਹੇ ਸੀ ਬਈ ਮੈਂ ਤਾਂ ਸਾਰੇ ਗੁਨਾਹ ਝੋਲੀ ਪਾ ਲਏ, ਬਈ ਮੈਨੂੰ ਮੰਨਣਾ ਪਿਆ ਬਈ ਠੀਕ ਆ ਯਾਰ, ਮੈਂ ਕਬੂਲ ਕੀਤੇ ਸਾਰੇ। ਲੇਕਿਨ ਯਾਰ ਜਿਹੜੇ ਪ੍ਰੈਕਟੀਕਲ, ਮੈਂ ਕਹਿੰਦਾ ਚਲੋ ਠੀਕ ਹੈ, ਤੁਸੀਂ ਬੇਅਦਬੀ ਦੀਆਂ ਘਟਨਾਵਾਂ 'ਚ ਤੁਸੀਂ ਜਾਂਚ ਨਹੀਂ ਕਰ ਸਕੇ, ਤੁਹਾਨੂੰ ਹੋਰ ਹੋ ਗਿਆ। ਯਾਰ ਜਿਹੜੀਆਂ ਕੰਮ ਕਰਨ ਵਾਲੇ ਸੀ ਪੰਥ ਦੇ ਨੂੰ ਤੁਸੀਂ ਦਬਾਅ ਦੇ ਹੁੰਦੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਨੂੰ ਫੇਕ ਐਨਕਾਊਂਟਰ 'ਚ ਮਾਰਿਆ ਗਿਆ ਤੇ ਉਹ ਡੀਜੀਪੀ ਦੀ, ਏਡੀਜੀਪੀ ਦੀ ਰਿਪੋਰਟ ਉਹਨਾਂ ਦੀ ਟੇਬਲ ਤੇ ਪਈ ਰਹੀ ਆ। ਤਿੰਨ ਹਕੂਮਤਾਂ ਹੰਢਾ ਲਈਆਂ ਉਸ ਤੋਂ ਬਾਅਦ, ਤਿੰਨ ਹਕੂਮਤਾਂ ਹੰਢਾ ਲਈਆਂ, ਉਹਦੇ 'ਚ ਕੀ ਦੱਸੋ ਕਸੂਰ ਹੈ? ਅੱਜ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ, ਜਿਹੜੀ ਪਾਰਟੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਹੋਈ, ਅਰਦਾਸ ਨਾਲ ਸ਼ੁਰੂ ਹੋਈ, ਉੱਥੇ ਦੇ ਜਥੇਦਾਰ ਦਾ ਫੇਕ ਐਨਕਾਊਂਟਰ ਕਰਤਾ ਜਾਵੇ ਤੇ ਤੁਹਾਡੀ ਹਕੂਮਤ 15 ਸਾਲ ਨਿਕਲ ਜੇ। ਮੈਂ ਤਾਂ ਕਹਿੰਦਾ ਚੱਲ ਇੱਕ ਕੰਮ ਹੀ ਇਹ ਕਰ ਦਿੰਦੇ, ਬੇਅਦਬੀਆਂ ਹੋ ਗਈਆਂ, ਤੁਹਾਡੇ ਕੋਲ ਜਾਂਚ ਨਹੀਂ ਹੋਈ, ਉੱਥੇ ਗੋਲੀ ਚੱਲ ਗਈ, ਤੁਹਾਨੂੰ ਪਤਾ ਨਹੀਂ ਲੱਗਿਆ, MLR ਨਹੀਂ ਕੱਟਣ ਦਿੱਤੀਆਂ ਗਈਆਂ, ਅਣਪਛਾਤੀ ਪੁਲਿਸ ਲਿਖਤੀ, ਸੌਦਾ ਸਾਧ ਦਾ ਤੁਸੀਂ ਕਰਾਤਾ ਸਾਰਾ। ਯਾਰ ਕੋਈ ਕੰਮ ਤਾਂ ਤੁਸੀਂ ਇਹ ਕਰ ਦਿੰਦੇ ਬਈ ਸਿੱਖ ਪੰਥ ਕਹਿੰਦਾ ਬਈ ਹਾਂ ਅਸੀਂ ਇਹਨਾਂ ਨੇ ਸਾਡੇ ਲਈ ਕੀਤਾ। ਅੱਜ ਠੀਕ ਆ, ਅਸੀਂ ਵੋਟਾਂ ਮੰਗਦੇ ਹਾਂ, ਵੋਟਾਂ ਮੰਗੋ, ਵੋਟਾਂ ਮੰਗਣਾ ਤੁਹਾਡਾ ਹੱਕ ਹੈ, ਲੇਕਿਨ ਗੱਲ ਇਹ ਹੈ ਕਿ ਆਪਾਂ ਕੀਤਾ ਕੀ ਹੈ? ਤੁਸੀਂ ਇਹ ਦੱਸੋ ਅੱਜ ਕਿੱਥੇ ਖੜ੍ਹੇ ਹਾਂ ਪੰਜਾਬ ਦੇ ਵਿੱਚ? ਤੁਸੀਂ ਦੇਖੋ ਪੰਜਾਬ ਦੇ ਵਿੱਚ ਜਿਹੜੀ ਕਨਵਰਜ਼ਨ ਹੈਗੀ ਹੈ ਸਿੱਖਾਂ ਤੋਂ ਦੂਜੇ ਧਰਮਾਂ ਦੇ ਵਿੱਚ, ਉਹ ਕਿੰਨੀ ਤੇਜ਼ੀ ਨਾਲ ਵਧੀ ਹੈ। ਉਹ ਇਤਿਹਾਸ ਯਾਰ ਲੋਕਾਂ ਤੱਕ ਜਿਹੜਾ ਪਹੁੰਚਣਾ ਚਾਹੀਦਾ ਸੀ। ਚਲੋ ਮੈਂ ਹੁਣ, ਤੁਸੀਂ ਇੱਕ ਸੱਚੇ ਸਿੱਖ ਹੋ, ਮੈਂ ਸਿੱਖ ਆਈਡੀਓਲੋਜੀ ਦਾ ਬਹੁਤ ਮਤਲਬ ਜਿਹੜਾ ਮੈਂ ਉਹਨੂੰ ਪੜ੍ਹਦਾ ਵੀ ਹਾਂ ਅਤੇ ਉੱਤੇ ਮੈਂ ਰਿਸਰਚ ਵੀ ਕਰਦਾ। ਅੱਜ ਤੁਸੀਂ ਸਰਵੇ ਕਰਾ ਲਓ, ਉਹਨਾਂ ਨੂੰ ਪੁੱਛੋ ਜੀ ਅਕਾਲੀ ਹਨੂਮਾਨ ਸਿੰਘ ਕੌਣ ਸੀਗੇ? ਮੈਂ ਕਹਿੰਦਾ ਆਪਾਂ ਅਕਾਲੀ ਹਨੂਮਾਨ ਸਿੰਘ ਕਹਿੰਦਾ, ਮੈਂ ਜਥੇਦਾਰ ਹਨੂਮਾਨ ਸਿੰਘ ਜਥੇਦਾਰ ਸੀਗੇ, ਬੁੱਢਾ ਦਲ ਦੇ ਵੀ ਜਥੇਦਾਰ ਸੀ, ਸੱਤਵੇਂ ਜਥੇਦਾਰ ਬੁੱਢਾ ਦਲ ਦੇ ਸੀਗੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇ। ਲੋਕਾਂ ਨੂੰ ਇੱਕ ਵਾਰ ਉਹਨਾਂ ਦੀ ਹਿਸਟਰੀ ਤਾਂ ਪੜ੍ਹਾਓ, ਖੂਨ ਤਾਂ ਖੋਲੇ ਨੌਜਵਾਨਾਂ ਦਾ, ਪਤਾ ਤਾਂ ਲੱਗੇ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਆਪ ਕਿਰਪਾਨ ਚੱਕ ਕੇ ਅੰਗਰੇਜ਼ਾਂ ਦੀ ਛੱਕੇ ਛੁਡਾ ਦਿੱਤੇ ਸੀ, ਆਪ ਲੜਾਈ ਲੜੀ ਸੀ। ਯਾਰ ਇਹ ਇਤਿਹਾਸ ਹੈ, ਐਡਾ ਵੱਡਾ ਇਤਿਹਾਸ ਹੈ, ਕੁਰਬਾਨੀਆਂ ਭਰਿਆ ਇਤਿਹਾਸ ਹੈ, ਫਿਰ ਤਾਜ਼ਾ ਇਤਿਹਾਸ ਹੈ। ਇਹ ਵੀ ਨਹੀਂ ਹੈਗਾ ਕਿ ਸਨਾਤਨ ਧਰਮ ਵਾਂਗੂ ਬਹੁਤ ਪੁਰਾਣਾ ਹਜ਼ਾਰਾਂ ਸਾਲਾਂ ਹੈਗਾ, ਕੋਈ ਉੱਤੇ ਵਿਸ਼ਵਾਸ ਕਰਦੇ ਕਈ ਨਹੀਂ ਕਰਦੇ। ਇਹ ਤਾਂ ਤਾਜ਼ਾ ਇਤਿਹਾਸ ਹੈ ਯਾਰ, ਹਜੇ ਤੱਕ ਉਹਨਾਂ ਦੀਆਂ ਪੀੜ੍ਹੀ ਦਰ ਪੀੜ੍ਹੀਆਂ ਚੱਲੀਆਂ ਆ ਰਹੀਆਂ। ਮੈਨੂੰ ਇਹ ਦੱਸੋ ਯਾਰ, ਇਹ ਇਤਿਹਾਸ ਲੋਕਾਂ ਤੱਕ ਪਹੁੰਚਾਉਣਾ ਕਿਹਨੇ ਆ? ਨਾ ਤਾਂ ਸਾਹਿਬ ਸਿੰਘ ਜੀ ਨੇ ਪਹੁੰਚਾਉਣਾ, ਨਾ ਸੁਰਿੰਦਰਪਾਲ ਨੇ ਪਹੁੰਚਾਉਣਾ। ਇਹ ਕੰਮ ਹੈਗਾ ਸਰਕਾਰ ਜਿਹੜੀ ਪੰਥਕ ਗਈਆਂ ਅਤੇ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਤੇ ਕਰਦੇ ਕੀ ਰਹੇ? ਇਹਨੂੰ ਜਥੇਦਾਰ ਨੂੰ ਲਾਹ ਦਿਓ, ਇਹਨੂੰ ਹਟਾ ਦਿਓ, ਇਹਨੂੰ ਪ੍ਰਧਾਨ ਲਾਹ ਦਿਓ, ਇਹਨੂੰ ਹਟਾ ਦਿਓ। ਯਾਰ ਇਹਦੇ ਨਾਲ ਤੁਸੀਂ ਇਹ ਦੇਖੋ ਅਸੀਂ ਜਾਣੇ ਕਿੰਨੇ ਪਏ ਹਾਂ। ਜੇ ਅੱਜ ਸਿੱਖ ਇਤਿਹਾਸ ਇੰਨਾ ਹੁੰਦਾ ਜਾ ਰਿਹਾ ਕਿ ਲੋਕੀ ਉਹਦੇ ਉੱਤੇ ਇੰਨੀ ਰਿਸਰਚ ਨਹੀਂ ਹੋ ਪਾ ਰਹੀ, ਇੰਨਾ ਲੋਕ ਉਹਨੂੰ ਫੋਲੋ ਨਹੀਂ ਕਰ ਰਹੇ, ਤੁਸੀਂ ਅੱਜ ਤੋਂ 100 150 ਸਾਲ ਬਾਅਦ ਦੇਖੋ ਕੀ ਹਾਲ ਹੋਏਗਾ। ਮੈਂ ਤਾਂ ਇਹ ਕਹਿੰਦਾ ਯਾਰ ਇਹ ਜਿਹੜੀਆਂ ਤਾਜ਼ੀਆਂ ਚੀਜ਼ਾਂ, ਜਿਹੜਾ ਐਡਾ ਕੁਰਬਾਨੀ ਭਰਿਆ ਇਤਿਹਾਸ ਹੈ, ਖੂਨ ਖੋਲਦਾ ਪੜ੍ਹ ਕੇ, ਉਹਨੂੰ ਘੱਟੋ ਘੱਟ ਯਾਰ ਉਹਨੂੰ ਲੋਕਾਂ 'ਚ ਲੈ ਕੇ ਕਿੰਨੇ ਜਾਣਾ। ਹੁਣ ਇਹੀ ਗੱਲਾਂ ਮੈਂ ਕਹਿੰਦਾ ਬਈ ਤੁਹਾਡੀ ਲੜਾਈ ਕੀ ਚੱਲਦੀ ਹੈ, ਅਸੀਂ ਬਸਪਾ ਦੀ ਵੋਟ ਵਧਾ ਦਈਏ, ਬਸਪਾ ਦੀ ਵੋਟ ਘਟਾ ਦਈਏ, ਕਦੀ ਬੀਜੇਪੀ ਨਾਲ ਗਠਬੰਧਨ ਕਰ ਲਈਏ, ਕਦੀ ਬਸਪਾ ਨਾਲ ਕਰ ਲਈਏ।
ਪੋਲੀਟੀਕਲ ਮੈਨੇਜਮੈਂਟ
ਪੋਲੀਟੀਕਲ ਦੇਖੋ, ਕਰੋ ਸਭ ਕੁਝ ਕਰੋ, ਸਿਆਸਤ ਲਈ ਸਭ ਕੁਝ ਕਰਨਾ ਵੀ ਚਾਹੀਦਾ, ਲੇਕਿਨ ਜਿਹੜੀ ਕੌਮ ਦੇ ਸਿਰਮੌਰ ਹੋ, ਜਿਹੜੀ ਕੌਮ ਨੇ ਤੁਹਾਨੂੰ ਵੋਟਾਂ ਪਾ ਕੇ ਇੱਥੇ ਤੱਕ ਪਹੁੰਚਾਇਆ, ਉਸ ਕੌਮ ਦੇ ਲਈ ਤਾਂ ਖੜ੍ਹੇ ਰਹੀਏ ਆਪਾਂ, ਉਸ ਕੌਮ ਦੇ ਨਾਲ ਤਾਂ ਚੱਲੀਏ। ਨਹੀਂ, ਇਹ ਹਾਲਾਤ ਹੈਗੇ, ਲੇਕਿਨ ਗੱਲ ਇਹ ਹੈ ਕਿ ਮੈਂ ਤਾਂ ਤੁਹਾਨੂੰ ਇਹਨਾਂ ਦੇ ਜਿੰਨੀਆਂ ਕਹਿੰਦਾ ਵਾਂ ਵੀ ਜਿਹੜੀ ਕਹਿੰਦੇ ਨਾ ਬਈ ਅਸੀਂ ਝੋਲੀ ਪਾਈਆਂ, ਮੈਂ ਤਾਂ ਨਹੀਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਜਥੇਦਾਰ ਗਿਆਨੀ ਗੁਰਬਚਨ ਸਿੰਘ ਜੀ ਨੂੰ ਕੋਠੀ ਬੁਲਾਓ ਸ਼੍ਰੀ ਅਕਾਲ, ਮੈਂ ਤਾਂ ਨਹੀਂ ਕਿਹਾ ਸੀ ਤੁਹਾਨੂੰ ਗੁਰਮੁਖ ਸਿੰਘ ਹੋਰਾਂ ਨੂੰ, ਦਮਦਮਾ ਸਾਹਿਬ ਵਾਲਿਆਂ ਨੂੰ ਜਥੇਦਾਰ ਬੁਲਾਓ ਅਤੇ ਉਹਨਾਂ ਨੂੰ ਕਹੋ ਸੌਦਾ ਸਾਧ ਨੂੰ ਮਾਫ ਕਰ ਦਿਓ। ਮੈਂ ਤਾਂ ਨਹੀਂ ਕਿਹਾ ਸੀਗਾ। ਕਿਸੇ ਨੇ ਕਿਹਾ ਸੀ ਚਿੱਠੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਨਿਮਾਣੇ ਉਹਨੂੰ ਜੇ ਠੀਕ ਆ ਉਹਨੂੰ ਮਾਫ ਵੀ ਕਰਨਾ ਜਾਂ ਕਰਾਉਣਾ, ਉਹਨੂੰ ਕਹਿੰਦੇ ਸੌਦੇ ਸਾਧ ਨੂੰ ਵੀ ਇੱਥੇ ਪੈਦਲ ਚੱਲੋ, ਗੱਡੀਆਂ ਲਾਓ ਦਰਬਾਰ ਸਾਹਿਬ ਦੇ ਬਾਅਦ ਇੱਥੋਂ ਨਿਮਾਣੇ ਸਿੱਖ ਦੀ ਤਰ੍ਹਾਂ ਜਾਓ, ਮਾਫੀ ਮੰਗੋ, ਦਰਬਾਰ ਸਾਹਿਬ ਮੱਥਾ ਟੇਕੋ, ਸਜ਼ਾ ਕਰਾਓ ਅਤੇ ਆਪਣਾ ਵਾਪਸ ਆ ਜਾਓ। ਸਿੱਖ ਪੰਥ 'ਚ ਮਾਫੀ ਵੀ ਆ। ਸਿੱਖ ਪੰਥ 'ਚ ਸਭ ਤੋਂ ਵੱਡਾ ਪਹਿਲਾ ਚੈਪਟਰ ਮਾਫੀ ਦਾ। ਅਤੇ ਉਹਦੇ 'ਚ ਮੈਨੂੰ ਇਹ ਦੱਸੋ, ਜੇ ਆਪਾਂ ਕਹੀਏ ਕਿ ਉਹਨੇ ਮਾਫੀ ਵੀ ਨਹੀਂ ਮੰਗਣੀ ਅਤੇ ਚਿੱਠੀਆਂ ਵੀ ਉਹਦੀਆਂ ਕੋਈ ਹੋਰ ਹੀ ਮੰਤਰੀ ਸੰਤਰੀ ਲੈ ਕੇ ਜਾਣਗੇ ਅਤੇ ਉੱਥੋਂ ਉੱਤੋਂ ਹੁਕਮ ਜਾਰੀ ਹੋਏਗਾ ਮਾਫ ਕਰਤਾ ਗਿਆ। ਯਾਰ ਕਮਾਲ ਦੀ ਗੱਲ ਹੈ। ਤੁਸੀਂ ਦੇਖੋ ਉਸ ਦਿਨ ਤੋਂ ਬਾਅਦ 2015 ਤੋਂ ਅੱਜ ਦਾ ਦਿਹਾੜਾ ਨੋਟ ਕਰ ਲਓ, ਇੱਕ 10 ਸਾਲ ਦਾ ਵਕਫਾ ਬੀਤ ਗਿਆ, 10 ਸਾਲਾਂ 'ਚ ਅਕਾਲੀ ਦਲ ਕਿੱਥੇ ਆ ਗਿਆ। ਅਕਾਲੀ ਦਲ ਪੰਜਾਬ ਦਾ ਰਾਜਾ ਸੀ, ਅਕਾਲੀ ਦਲ ਦੇ ਨਾਲ ਲੋਕਾਂ ਦਾ ਪਿਆਰ ਸੀ, ਬਾਦਲ ਫੈਮਿਲੀ ਲੋਕ ਮਸੀਹਾ ਸਮਝਦੇ ਸੀ, ਅਤੇ 10 ਸਾਲਾਂ 'ਚ ਕਿੱਥੇ ਆ ਗਿਆ। ਅੱਜ ਫਕਰੇ ਕੌਮ ਵੀ ਵਾਪਸ ਚਲਾ ਗਿਆ। ਹਾਂ, ਦੂਜੀ ਜਿਹੜੀ ਗੱਲ ਹੈ, ਪਰਿਵਰਤਨ ਇੱਕ ਸੰਸਾਰ ਦਾ ਨਿਯਮ ਹੈ। ਜਿਹੜਾ ਅੱਜ ਦਾ ਵੀ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅੱਜ ਸਾਰਾ ਸੁਣਿਆ, ਅਕਾਲੀ ਦਲ ਦਾ ਸਾਰਾ ਦੇਖਿਆ, ਉਹ ਤੋਂ ਸਾਫ਼ ਪਤਾ ਲੱਗਦਾ ਕਿ ਹਜੇ ਜਿਹੜਾ ਪ੍ਰਧਾਨਗੀ ਭਾਸ਼ਣ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦਿੱਤਾ, ਜਦ ਕਿ ਪ੍ਰਧਾਨਗੀ ਭਾਸ਼ਣ ਭੁੰਦੜ ਦਾ ਹੋਣਾ ਚਾਹੀਦਾ ਸੀ, ਜਥੇਦਾਰ ਭੁੰਦੜ ਦਾ। ਪ੍ਰਧਾਨਗੀ ਭਾਸ਼ਣ ਫਿਰ ਉਹਨਾਂ ਨੇ ਦਿੱਤਾ। ਅੱਜ ਸੁਖਬੀਰ ਸਿੰਘ ਬਾਦਲ ਦਾ ਹੀ ਉੱਦਾਂ ਹੀ ਜਲਵਾ ਰਿਹਾ ਜਿਵੇਂ ਪ੍ਰਧਾਨ ਹੀ ਉਹ ਹੁੰਦੇ ਆ। ਅਤੇ ਇਹਦਾ ਮਤਲਬ ਇਹ ਹੈਗਾ ਕਿਤੇ ਨਾ ਕਿਤੇ ਜਿਹੜੀ ਸੰਵਿਧਾਨ ਦੀ ਪ੍ਰਕਿਰਿਆ ਪੂਰੀ ਕਰਕੇ, ਕਿਉਂਕਿ ਕਮੇਟੀ ਤਾਂ ਇਹਨਾਂ ਨੇ ਆਪਣੇ ਹਿਸਾਬ ਨਾਲ ਬਣਾ ਲਈ ਆ, ਉਹ ਕਮੇਟੀ ਤਾਂ ਕੰਮ ਕਰ ਨਹੀਂ ਰਹੀ, ਆਪਣੇ ਹਿਸਾਬ ਨਾਲ ਕਰਕੇ ਹੁਣ ਸੰਵਿਧਾਨ ਦੀ ਪ੍ਰਕਿਰਿਆ ਪੂਰੀ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਮੈਨੂੰ ਲੱਗਦਾ ਦੁਬਾਰਾ ਅਨਾਉਂਸ ਹੋ ਜਾਣਗੇ।
ਡਾਕਟਰ ਸਾਹਿਬ, ਇੱਦਾਂ ਦੀ ਗੱਲ ਨਹੀਂ ਹੈ ਕਿ ਬੇਅਦਬੀ ਦਾ ਜ਼ਿਕਰ ਨਹੀਂ ਕੀਤਾ। ਬੇਅਦਬੀ ਦਾ ਜ਼ਿਕਰ ਕੀਤਾ ਸੁਖਬੀਰ ਬਾਦਲ ਨੇ ਔਰ ਇਹ ਵੀ ਕਿਹਾ ਕਿ ਉਹਨਾਂ ਦੇ ਪਿਤਾ ਯਾਨੀ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਇਸ ਚੀਜ਼ ਦਾ ਦੁੱਖ ਸੀ ਔਰ ਉਹ ਦੁਖੀ ਕਹਿੰਦੇ ਲੈ ਬੈਠਿਆ ਉਹਨਾਂ ਨੂੰ, ਅੰਤ ਤੱਕ ਉਹ ਦੁੱਖ ਉਹਨਾਂ ਦੇ ਨਾਲ ਰਿਹਾ। ਬੇਅਦਬੀ ਦਾ ਦੁੱਖ ਸੀ, ਪਰ ਉਸ ਤੋਂ ਬਾਅਦ ਜਿਹੜੇ ਇਲਜ਼ਾਮ ਸੁਖਬੀਰ ਸਿੰਘ ਬਾਦਲ ਤੇ ਲੱਗੇ ਨੇ, ਸੌਦਾ ਸਾਧ ਦੇ ਨਾਲ ਲਿੰਕਸ ਦੇ ਇਲਜ਼ਾਮ ਲੱਗੇ ਨੇ, ਉਹਨਾਂ ਚੀਜ਼ਾਂ ਬਾਰੇ ਕਦੀ ਕੋਈ ਗੱਲ ਨਹੀਂ ਕਰਦੇ। ਸਿਰਫ ਇਹ ਕਹਿੰਦੇ ਕਿ ਉਸ ਚੀਜ਼ ਦਾ ਦੁੱਖ ਹੈ। ਤੁਸੀਂ ਕੀ ਸੋਚਦੇ ਹੋ ਕਿ ਇਦਾਂ ਕਿਉਂ?
ਦੇਖੋ, ਬੇਅਦਬੀਆਂ ਦਾ ਦੁੱਖ ਤਾਂ ਕਿਉਂਕਿ ਜੀਵੰਤ ਗੁਰੂ ਹੈ, ਸ਼ਬਦ ਗੁਰੂ ਹੈ, ਉਹਦੇ ਅੱਗੇ ਆਪਾਂ ਅਰਦਾਸ ਕਰਦੇ ਹਾਂ। ਉਹਨੂੰ ਪੜ੍ਹ ਕੇ ਅਸੀਂ ਸੱਚਖੰਡ ਤੋਂ ਉਹਦੀ ਬਾਣੀ ਨੂੰ ਸਮਝ ਕੇ ਅੰਦਰ ਆਪਣੇ ਢਾਲ ਕੇ ਅਸੀਂ ਸੱਚਖੰਡ ਦਾ ਰਸਤਾ ਦੇਖਦੇ ਹਾਂ, ਪ੍ਰਕਾਸ਼ ਮਿਲਦਾ ਉੱਥੋਂ। ਜਿੰਨੇ ਸੰਤ ਮਹਾਤਮਾ ਹੋਏ ਆ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਬਾਣੀ ਆ, ਉਸ ਬਾਣੀ ਨੂੰ ਉਹ ਆਪਣੇ ਸ਼ਰਧਾਲੂਆਂ ਤੱਕ, ਠੀਕ ਹੈ ਉਹਦਾ ਲੈਂਗੁਏਜ ਹੋਰ ਹੋ ਸਕਦੀ ਹੈ, ਲੇਕਿਨ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਉਹ ਅਟਲ ਹੈ। ਉਹ ਭਾਵੇਂ ਤੁਸੀਂ ਕਿਤੇ ਵਾਰਾਣਸੀ ਚਲੇ ਜਾਓ, ਪ੍ਰਯਾਗਰਾਜ ਚਲੇ ਜਾਓ, ਭਾਵੇਂ ਕਿਸੇ ਹਿੰਦੂ ਸੰਤ ਕੋਲ ਚਲੇ ਜਾਓ, ਕਿਸੇ ਹੋਰ ਚਲੇ ਜਾਓ, ਤੁਹਾਨੂੰ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਬਾਣੀ ਦਰਜ ਆ ਉਹਨੂੰ ਸਮਝ ਲਓ ਟਰਾਂਸਲੇਟ ਹੁੰਦੀ ਹੋਏਗੀ। ਤੁਸੀਂ ਕਦੀ ਸੁਣ ਕੇ ਦੇਖੋ, ਉਹੀ ਬਾਣੀ ਟਰਾਂਸਲੇਟ ਹੋ ਕੇ ਉੱਥੋਂ ਆਏਗੀ। ਇਹਦਾ ਮਤਲਬ ਸੰਸਾਰ ਦਾ ਸਾਰਾ ਸੱਚਖੰਡ ਜਾਣ ਦਾ ਰਸਤਾ, ਉਸ ਦਾ ਨਿਚੋੜ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਹੈ ਅਤੇ ਇਹੀ ਸਾਡੇ ਗੁਰੂ ਹੈ। ਇਹ ਅਗਰ ਇਹਨਾਂ ਦੇ ਅੰਗ ਪਾੜੇ ਜਾਂਦੇ ਆ, ਖਿਲਾਰੇ ਜਾਂਦੇ ਆ, ਤਾਂ ਸਾਨੂੰ ਵੀ ਓਨਾ ਹੀ ਦੁੱਖ ਹੁੰਦਾ ਜਿੰਨਾ ਬਾਕੀਆਂ ਨੂੰ ਹੁੰਦਾ। ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਉਹਦਾ ਦੁੱਖ ਹੈ, ਪ੍ਰਕਾਸ਼ ਸਿੰਘ ਬਾਦਲ ਹੋਰੇ ਜਿਹੜੇ ਚਲੇ ਗਏ, ਸਵਰਗਵਾਸ ਹੋ ਗਏ, ਉਹਨਾਂ ਨੂੰ ਵੀ ਉਹਦਾ ਦੁੱਖ ਹੈ। ਲੇਕਿਨ ਗੱਲ ਇਹ ਹੈ ਕਿ ਉਸ ਤੋਂ ਬਾਅਦ ਦੀਆਂ ਜਿਹੜੀਆਂ ਘਟਨਾਵਾਂ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਪਾੜੇ, ਜਿਨ੍ਹਾਂ ਨੇ ਅੰਗ ਖਿਲਾਰੇ, ਉਹਨਾਂ ਨੂੰ ਕਿਵੇਂ ਮਾਫ ਕਰਤਾ ਗਿਆ? ਉਹਨਾਂ ਦੇ ਕੇਸ ਕਿੱਦਾਂ ਵਾਪਸ ਲੈ ਲਏ?
ਇਸੇ ਗੱਲ ਤੇ ਸੁਖਬੀਰ ਬਾਦਲ ਆਉਂਦੇ ਨਹੀਂ।
ਇਸ ਗੱਲ ਤੇ ਸਮਝੋ ਵੀ ਜਿਨ੍ਹਾਂ ਨੇ ਅੰਗ ਪਾੜੇ ਤੇ ਜਿਨ੍ਹਾਂ ਨੇ ਖਿਲਾਰੇ, ਉਹਨਾਂ ਨੂੰ ਮਾਫ ਕਰਨ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਘਰ ਬੁਲਾਇਆ ਗਿਆ। ਅੱਜ ਮੈਂ ਦੱਸਣ ਲੱਗਾ ਤੁਹਾਡੇ ਪਲੇਟਫਾਰਮ ਤੋਂ, ਸੌਦਾ ਸਾਧ ਦੇ ਉੱਤੇ FIR ਦੇ ਵਿੱਚ ਨਾਮਜ਼ਦ ਹੈ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜਨ ਦੀ। FIR 'ਚ ਬਾਈ ਨੇਮ ਨਾਮਜ਼ਦ ਹੈ। ਫਿਰ ਉਹਦਾ ਕੇਸ ਵਾਪਸ ਲਿੱਤਾ ਜਾਂਦਾ ਜਿਹੜਾ ਸ਼੍ਰੀ ਗੁਰੂ ਗੋਬਿੰਦ ਸਿੰਘ। ਇਹ ਤਾਂ ਨਹੀਂ ਕਿਸੇ ਨੇ ਕਿਹਾ, ਇਹ ਬਾਦਲ ਸਾਹਿਬ ਨੇ ਵੀ ਨਹੀਂ ਕਿਹਾ ਹੋਣਾ ਕੇਸ ਵਾਪਸ ਲੈਣ ਨੂੰ। ਫਿਰ ਨਿਹੱਥੇ ਸਿੰਘਾਂ 'ਤੇ ਗੋਲੀਆਂ ਚਲਾਈਆਂ ਜਾਂਦੀਆਂ, FIR ਲਿਖੀ ਜਾਂਦੀ ਅਣਪਛਾਤੀ ਪੁਲਿਸ। ਜਿਨ੍ਹਾਂ ਨੇ ਸਿੱਖਾਂ ਦੀ ਨਸਲਕੁਸ਼ੀ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਦੇ ਫੇਕ ਐਨਕਾਊਂਟਰ ਦੇ ਦੋਸ਼ ਨੇ, ਕੇਸ ਵੀ ਭੁਗਤ ਰਹੇ ਨੇ, ਉਹਨਾਂ ਨੂੰ ਤੁਸੀਂ ਵੱਡੇ ਵੱਡੇ ਅਫਸਰ ਲਾਇਆ। ਤੇ ਕਿਵੇਂ ਤੁਸੀਂ ਮੈਨੂੰ ਦੱਸੋ ਇਹਦੇ ਵਿੱਚ ਇਹ ਉਹ ਤਾਂ ਗਲਤੀਆਂ ਹੈ ਨਹੀਂ ਹੈ ਕਿ ਸਡਨ ਹੋ ਗਈਆਂ, ਅਚਾਨਕ ਹੋ ਗਈਆਂ। ਮੈਂ ਤਾਂ ਇੱਕੋ ਹੀ ਐਗਜ਼ਾਮਪਲ ਦਿੱਤੀ ਹੈ ਗੁਰਦੇਵ ਸਿੰਘ ਕੌਂਕੇ ਜੀ ਵਾਲੀ, ਬਈ ਅੱਜ ਵੀ ਯਾਰ, ਅੱਜ ਵੀ ਉਹਨਾਂ ਦੀ ਫਾਈਲ ਉੱਦਾਂ ਹੀ ਭਟਕਦੀ ਪਈ, ਅੱਜ ਵੀ ਉਹਦੇ ਉੱਤੇ ਕੋਈ FIR ਨਹੀਂ ਦਰਜ ਹੋਈ।
ਸੁਖਬੀਰ ਬਾਦਲ ਕਹਿੰਦੇ ਕਿ ਜਿਹੜੇ ਇਲਜ਼ਾਮ ਉਹਨਾਂ ਨੇ ਆਪਦੀ ਝੋਲੀ ਪਾਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ, ਉਹ ਕਹਿੰਦੇ ਮੈਂ ਤਾਂ ਪਵਾਏ ਸੀ ਕਿਉਂਕਿ ਜਦੋਂ ਪਾਰਟੀ ਦੀ ਮੀਟਿੰਗ ਹੋਈ ਤੇ ਉਦੋਂ ਦੱਸਿਆ ਕਿ ਇਹ ਤਾਂ ਖਾਸੇ ਇਲਜ਼ਾਮ ਤੁਹਾਡੇ ਤੇ ਲੱਗ ਗਏ ਤੇ ਫਿਰ ਇਹਦਾ ਕੁਝ ਕਰਨਾ ਪੈਣਾ, ਤਾਂ ਕਹਿੰਦੇ ਫਿਰ ਮੈਂ ਸਾਰੇ ਇਲਜ਼ਾਮ ਆਪਣੀ ਝੋਲੀ ਪਾ ਲਏ। ਇਹਦਾ ਮਤਲਬ ਇਹ ਮੰਨ ਲਈਏ ਕਿ ਉਹਨਾਂ ਨੇ ਐਕਸੈਪਟ ਕੁਝ ਨਹੀਂ ਕੀਤਾ, ਬਸ ਪਾਰਟੀ ਬਚਾਉਣ ਖਾਤਰ ਜਾਂ ਆਪਣੇ ਆਪ ਨੂੰ ਸ਼ਾਇਦ ਬਚਾਉਣ ਖਾਤਰ ਐਂ ਕਰ ਲਿਆ।
ਦੇਖੋ ਸਾਹਿਬ ਸਿੰਘ ਜੀ, ਗੱਲ ਇਹ ਹੈ ਕਿ ਰਾਜਨੀਤੀ ਜਿਹੜੇ ਨਾ ਲੀਡਰ ਲੋਕ ਹੁੰਦੇ ਆ, ਜਿਹੜੇ ਪਾਰਟੀਆਂ ਚਲਾਉਂਦੇ ਨੇ, ਭਾਵੇਂ ਕਿਸੇ ਵੀ ਪਾਰਟੀ ਦੇ ਹੁਣ, ਕਾਂਗਰਸ, ਅਕਾਲੀ, ਬੀਜੇਪੀ, ਉਹਦੇ ਲਈ ਸਭ ਤੋਂ ਪਹਿਲਾਂ ਆਪਣੀ ਕੁਰਸੀ ਹੁੰਦੀ ਵੀ ਮੈਂ ਆਪਣੀ ਕੁਰਸੀ ਨੂੰ ਕਿਵੇਂ ਫੜ ਕੇ ਰੱਖਣਾ ਤੇ ਕਿਵੇਂ ਬਚਾਉਣਾ। ਤੇ ਜੇ ਤੁਸੀਂ ਹੁਣ ਤੱਕ ਦੀਆਂ ਕੋਸ਼ਿਸ਼ਾਂ ਨੂੰ ਦੇਖੋ ਤੇ ਸਿਰਫ ਕੁਰਸੀ ਬਚਾਉਣ ਦੀਆਂ ਹੀ ਕੋਸ਼ਿਸ਼ਾਂ ਹੋ ਰਹੀਆਂ, ਪੰਥ ਬਚਾਉਣ ਦੀਆਂ ਕੋਸ਼ਿਸ਼ਾਂ ਕੋਈ ਨਹੀਂ ਹੋ ਰਹੀਆਂ, ਪੰਥ ਦੇ ਪ੍ਰਕਾਸ਼ ਨੂੰ ਫੈਲਾਉਣ ਦੀਆਂ ਕੋਸ਼ਿਸ਼ਾਂ ਕੋਈ ਨਹੀਂ ਹੋ ਰਹੀਆਂ। SGPC Shiromani Gurdwara Prabandhak committee ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਬੜੇ ਹੀ ਇੰਟੈਲੀਜੈਂਟ, ਸੁਲਝੇ, ਸੂਝਵਾਨ ਨੇ। ਉਹਨਾਂ ਦੇ ਉਹ ਹਜੇ ਤੱਕ ਤਾਂ ਐਸੇ ਉਲਝਣਾਂ 'ਚ ਹੀ ਫਸੇ ਨੇ। ਕਿੱਦਾਂ ਮੈਨੂੰ ਇਹ ਦੱਸੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਅਸਲੀ ਕੰਮ ਹੈ ਸਿੱਖੀ ਦਾ ਪ੍ਰਚਾਰ ਪ੍ਰਸਾਰ, ਸਕੂਲ ਕਾਲਜਾਂ ਨੂੰ ਮਿਸ਼ਨਰੀ ਦੇ ਹੋਰ ਵਧਾਉਣਾ ਜਿਹੜਾ ਵਾ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ, ਗੁਰੂ ਘਰਾਂ ਦੇ ਨਾਲ ਸੰਗਤ ਨੂੰ ਜੋੜਨਾ, ਜਿਹੜਾ ਅਸਲੀ ਕੰਮ ਹੈ ਉਹ ਤਾਂ ਕਰ ਨਹੀਂ ਪਾ ਰਹੇ। ਹਜੇ ਤੱਕ ਇਹੀ ਕੰਮ ਹੀ ਉਹਨਾਂ ਦਾ ਚੱਲ ਰਿਹਾ ਕਿ ਇੱਧਰੋਂ ਆਹ ਡੈਪੂਟੇਸ਼ਨ ਚੱਲ ਜਾਂਦਾ, ਉੱਧਰੋਂ ਉਹ ਡੈਪੂਟੇਸ਼ਨ ਚੱਲ ਜਾਂਦਾ। ਅਤੇ ਇਸ ਕਰਕੇ ਸਾਰਾ ਜਿਹੜਾ ਖੇਡ ਹੈ ਹਜੇ ਤੱਕ ਇਹ ਕੁਰਸੀ ਨੂੰ ਬਚਾਉਣ ਦਾ ਹੋ ਰਿਹਾ। ਹਜੇ ਤੱਕ ਤਾਂ ਪੰਥ ਦਾ ਪ੍ਰਕਾਸ਼ ਵਾਲਾ ਤਾਂ ਕੰਮ ਸ਼ੁਰੂ ਹੀ ਨਹੀਂ ਹੋਇਆ, ਮੈਂ ਕਹਿੰਦਾ ਚੱਲਦਾ ਹੀ ਨਹੀਂ ਪਿਆ ਬਿਲਕੁਲ। ਜਿੰਨਾ ਕੁ ਅੱਗੇ ਪੁਰਾਣੇ ਆਪਣੇ ਜਥੇਦਾਰ ਸਾਹਿਬਾਨ ਜਾਂ ਪੁਰਾਣੇ ਪ੍ਰਧਾਨ ਸਾਹਿਬਾਨ ਦੇ ਗਏ ਨੇ, ਜਿਹੜਾ ਚੱਲਦਾ ਪਿਆ ਉਹੀ ਚੱਲਦਾ ਪਿਆ। ਅਦਰਵਾਈਜ਼ ਮੈਂ ਤਾਂ ਦੇਖਦਾ ਹੀ ਨਹੀਂ ਪਿਆ ਕੁਛ ਵੀ ਬਈ ਕੋਈ ਪ੍ਰਸਾਰ ਤੇ ਪ੍ਰਸਾਰ ਲਈ ਕੁਛ ਕੰਮ ਹੋ ਰਿਹਾ ਹੋਵੇ।
ਅੱਛਾ ਡਾਕਟਰ ਸਾਹਿਬ, ਅੰਤ ਤੱਕ ਆਉਂਦੇ ਆਉਂਦੇ ਇੱਕ ਵਾਰੀ ਡਾਕਟਰ ਦਲਜੀਤ ਚੀਮਾ ਦੇ ਬਿਆਨ ਦਾ ਵੀ ਜ਼ਿਕਰ ਕਰ ਲਈਏ। ਉਹਨਾਂ ਨੇ ਭਰੀ ਸਭਾ ਦੇ ਵਿੱਚ ਇੱਕ ਗੱਲ ਜ਼ਰੂਰ ਕਹੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜੋ ਹੁਕਮਨਾਮਾ ਜਾਰੀ ਹੋਇਆ ਸੀ ਇਨ ਬਿਨ ਪ੍ਰਵਾਨ ਕਰ ਲਿਆ, ਜਿਹੜੀ ਧਾਰਮਿਕ ਸਜ਼ਾ ਲੱਗੀ ਅਸੀਂ ਲਾ ਲਈ, ਨਿਬੜ ਗਿਆ ਸਾਰਾ ਕੁਝ। ਕਹਿੰਦੇ ਹੁਣ ਤਾਂ ਕੁਝ ਹੈ ਹੀ ਨਹੀਂ ਰਹਿੰਦਾ। ਤੁਹਾਨੂੰ ਕੀ ਲੱਗਦਾ, ਰਹਿੰਦਾ ਕੁਝ ਭਲਾ?
ਨਹੀਂ, ਮੈਨੂੰ ਲੱਗਦਾ ਕਿ ਜਥੇਦਾਰ ਸਾਹਿਬਾਨ ਨੇ ਜੇ ਉਸ ਦਿਨ ਦਾ ਤੁਸੀਂ 2 ਦਸੰਬਰ ਦਾ ਸੁਣੋ, ਉਹਨਾਂ ਨੇ 7 ਮੈਂਬਰੀ ਕਮੇਟੀ ਬਣਾਈ ਸੀ ਜਿਹਦੇ ਚੇਅਰਮੈਨ ਹਰਜਿੰਦਰ ਸਿੰਘ ਧਾਮੀ ਸੀ। ਉਹ ਕਮੇਟੀ ਤਾਂ ਨਹੀਂ ਕਿਤੇ ਨਜ਼ਰ ਆ ਰਹੀ, ਨਾ ਮੈਨੂੰ ਮਨਪ੍ਰੀਤ ਇਆਲੀ ਨਜ਼ਰ ਆ ਰਹੇ ਨੇ, ਨਾ ਮੈਨੂੰ ਵਡਾਲਾ ਨਜ਼ਰ ਆ ਰਹੇ ਨੇ, ਨਾ ਸੰਤਾ ਸਿੰਘ ਉਮੈਦਪੁਰੀ ਨਜ਼ਰ ਆ ਰਹੇ ਨੇ, ਹੈ ਹੀ ਨਹੀਂ। ਪਹਿਲੀ ਲਾਈਨ। ਦੂਜੀ ਲਾਈਨ ਇਹ ਹੈ ਭਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜੋ ਕਿਹਾ ਸੀਗਾ ਬਈ ਇਹਦੀ ਜਿਹੜੇ ਅਸਤੀਫੇ ਪ੍ਰਵਾਨ ਕਰੋ ਸਾਰੇ, ਹਜੇ ਤੱਕ ਤਾਂ ਨਹੀਂ ਹੋਏ, ਹਜੇ ਅਸਤੀਫੇ ਪ੍ਰਵਾਨ ਹੀ ਨਹੀਂ ਹੋਏ। ਇੱਕੋ ਹੀ ਪ੍ਰਵਾਨ ਹੋਇਆ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਅਤੇ ਉਹ ਵੀ ਤੁਹਾਨੂੰ ਪਤਾ ਕਿ ਵਾਪਸੀ ਹੋ ਰਹੀ ਉਹਨਾਂ ਦੀ, ਦਿਖਦਾ ਹੀ ਪਿਆ। ਜੋ ਅੱਜ ਦਾ ਵੀ ਸ਼ੋਅ ਹੋਇਆ ਸਾਰਾ, ਜੋ ਅੱਜ ਕਾਨਫਰੰਸ ਹੋਈ ਹੈ ਸਾਰੀ, ਉਹਦੇ 'ਚ ਕਲੀਅਰ ਆ ਅੱਗੇ ਵਾਪਸ ਪ੍ਰਧਾਨ ਦੇ ਤੌਰ 'ਤੇ ਹੀ ਅੱਜ ਵੀ ਉਹਨਾਂ ਨੇ ਉਸ ਦੇ ਵਿੱਚ ਸ਼ਿਰਕਤ ਕੀਤੀ ਹੈ।
ਪ੍ਰਧਾਨ ਦੇ ਤੌਰ ਤੇ।
ਚਲੋ, ਜੇ ਕਹਿਣ ਦਾ ਮੇਰਾ ਮਕਸਦ ਹੈਗਾ ਯਾਰ ਬਈ ਸਿਆਸਤ 'ਚ ਕਰੋ ਤੁਸੀਂ, ਲੇਕਿਨ ਮੇਰਾ ਇਹ ਹੈਗਾ ਕਿ ਆਪਣੀ ਕੌਮ ਦਾ, ਪੰਥ ਦਾ, ਇਤਿਹਾਸ ਦਾ, ਸੰਸਕ੍ਰਿਤੀ ਦਾ, ਸੂਬੇ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ।
ਫਿਲਹਾਲ ਇਹ ਸਿਚੁਏਸ਼ਨ ਬਣੀ ਹੋਈ ਹੈ, ਆਉਂਦਾ ਸਮਾਂ ਕੀ ਕੁਝ ਲੈ ਕੇ ਆਉਂਦਾ ਹੈ ਅਕਾਲੀ ਦਲ ਦੇ ਭਵਿੱਖ ਵਾਸਤੇ, ਵੇਖਣ ਵਾਲੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।